ਜਦੋਂ ਦੋ ਸਾਲ ਪਹਿਲਾਂ ਗਲੀ ਨੂੰ ਪੱਕਾ ਕਰਨ ਲਈ ਪੁਰਾਣਾ ਖੜਵੰਜਾ ਪੱਟਿਆ ਗਿਆ ਤਾਂ ਮਹੱਲੇ ਦੇ ਲੋਕ ਕਹਿੰਦੇ ਬਹੁਤ ਸ਼ੁਕਰ ਹੈ ਕਿ ਇਸ ਦਾ ਵੀ ਵਿਕਾਸ ਹੋਣ ਲੱਗ ਪਿਆ ਹੈ। ਤਾਂ ਜਦੋਂ ਦੋ ਸਾਲ ਬੀਤ ਜਾਣ ਦੇ ਬਾਵਜੂਦ ਵੀ ਕੋਈ ਵੀ ਖੜਵੰਜਾ ਦੁਬਾਰਾ ਨਾ ਲਾਇਆ ਗਿਆ ਤਾਂ ਹੁਣ ਲੋਕ ਹੋ ਰਹੇ ਹਨ ਪਰੇਸ਼ਾਨ। ਮਾਮਲਾ ਹੈ ਸੰਗਤ ਮੰਡੀ ਦੇ ਵਾਰਡ ਨੰਬਰ ਅੱਠ ਦੇ ਲੋਕਾਂ ਦਾ। ਇਸ ਬਾਰੇ ਪਰੇਸ਼ਾਨ ਹੋਏ ਵਾਰਡ ਦੇ ਲੋਕਾਂ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਸਾਡੀ ਠੇਬੇ ਖਾ ਖਾ ਡਿੱਗੀ ਜਾਂਦੇ ਆ। ਸਾਡੀ ਗਲੀ 2 ਸਾਲ ਹੋ ਗਏ ਪੱਟੀ ਨੂੰ, ਸਾਡੀ ਗਲੀ ਨਹੀਂ ਬਣਾਈ ਗਈ। ਨਾ ਤਾਂ ਸਾਡੀ ਗਲੀ ਬਣਨੀ ਚਾਹੀਦੀ, ਨਾ ਸਾਨੂੰ ਸੁੱਧ ਪਾਣੀ। 8 ਨੰਬਰ ਵਾਰਡ ਆ ਸਾਡਾ। ਵੋਟਾਂ ਵੇਲੇ ਤਾਂ ਬਥੇਰਾ ਆ ਜਾਂਦੇ ਹੁੰਦੇ, ਵੋਟਾਂ ਪਾਓ, ਵੋਟਾਂ ਪਾਓ। ਸਾਡਾ ਵੀ ਕੋਈ ਕੰਮ ਕਰੋ, ਫੇਰ ਹੀ ਅਸੀਂ ਵੋਟਾਂ ਪਾਵਾਂਗੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੀ ਸਾਡੀ ਗਲੀ ਬਣ ਜੇ, ਸੁੱਧ ਪਾਣੀ ਆਵੇ ਸਾਨੂੰ।
ਨਹੀਂ, ਇਹ ਵੀ ਲੈ ਜਾਓ।
ਨਹੀਂ, ਇਹ ਵੀ ਲੈ ਜਾਓ ਪੱਟ ਕੇ, ਟਰੇਲੀਆਂ ਭਰ ਭਰ ਲੈ ਗਏ ਤੋ ਵੀ ਨਹੀਂ, ਉਹ ਅਸੀਂ ਆਖਿਆ ਸੀ ਨਾ ਪੱਟੋ, ਸਾਡੇ ਤੇ ਐਵੇਂ ਰਹਿਣ ਦੋ ਗਲੀ ਤੇ, ਕਹਿੰਦੇ ਨਹੀਂ ਬਣਾਵਾਂਗੇ।
ਕਿੰਨੇ ਚਿਰ ਤੋਂ ਆਈ ਹੋਈ ਆ ਇਹ
ਬਹੁਤ ਰੋਕ ਲਾਈ ਸੀ
ਇਹ 2 ਸਾਲ ਹੋ ਗਏ ਜੀ।
ਤੇ ਜਾਣਦੇ ਹੋ ਤਾਂ ਕੀ ਕਹਿੰਦੇ ਅੱਗੋਂ
ਅੱਗੋਂ ਕਹਿੰਦੇ ਬਣਾਵਾਂਗੇ ਬਣਾਵਾਂਗੇ ਬਣਾਵਾਂਗੇ, ਜੇ ਤਾਂ ਤੋਂ ਆਊਗਾ ਹੁਕਮ ਫੇਰ ਬਣਾਵਾਂਗੇ, ਐਂ ਕਹਿ ਦਿੰਦੇ ਆ। ਵੋਟਾਂ ਵਾਲੇ ਬਥੇਰਾ ਆ ਜਾਂਦੇ ਆ, ਵੋਟਾਂ ਵਾਲੇ ਤਾਂ ਬਥੇਰਾ ਆ ਜਾਂਦੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਐਂ ਕਰਦੇ ਜੀ ਸਾਡੀ ਗਲੀ ਬਣੇ, ਸੁੱਧ ਪਾਣੀ ਆਵੇ ਸਾਨੂੰ। ਸਾਡੇ ਬੱਚੇ ਬਿਮਾਰ ਹੋ ਜਾਂਦੇ ਆ, ਤੁਹਾਨੂੰ ਪਤਾ ਕਿੰਨੇ ਕਿੰਨੇ ਪੈਸੇ ਲਾਉਣੇ ਅਸੀਂ ਕਿੱਥੋਂ ਲਾਜੇ ਦਿਹਾੜੀ ਮਜ਼ਦੂਰੀ ਕਰਦੇ ਰਾਤ ਮੁੰਡਾ ਮੁੱਕ ਗਿਆ ਜੀ ਉਧਰ ਪੀਲ ਗਿਆ ਸੀ ਵਿਚਾਰੇ ਨੂੰ, ਬਚ- ਬਚਿਆ ਨਹੀਂ ਉਹ, ਵੱਧ ਤੋਂ ਵੱਧ ਹੋ ਗਿਆ ਸੀ ਵਿਚਾਰੇ ਨੂੰ, ਬਠਿੰਡੋਂ ਮੋੜ ਲਿਆ ਰਾਤ ਮਰੇ ਨੂੰ ਲੈ ਕੇ ਆਏ ਜਦੋਂ ਪੀਲ ਗਿਆ ਵੱਧ ਹੋ ਗਿਆ।
ਐਤਕੀ ਪੀ ਲਿਆ ਕਿੰਨਾ ਹੋਇਆ ਲੋਕਾਂ ਨੂੰ ਗੰਦੇ ਪਾਣੀ ਕਰਕੇ
ਇਹ ਪਾਣੀ ਕਰਕੇ ਹੋਇਆ ਇਹ?
ਪਾਣੀ ਕਰਕੇ ਹੋਇਆ ਜੀ ਜਦੋਂ ਜੀ- ਹਾਂ ਖੁੰਗਲ ਹੋਏ ਪਏ ਆ ਜੀ, ਕੀ ਕਰਕੇ ਗਰੀਬ ਦਿਹਾੜੀ ਮਜ਼ਦੂਰੀ ਕਰਦੇ, ਉਹ ਵੀ ਨਹੀਂ ਪੂਰੀ ਦਿੰਦੇ, ਅਗਲਾ ਕਹਿੰਦਾ ਵੀ।
ਪੀ ਲਿਆ ਬਹੁਤ ਹੋਇਆ ਜੀ ਐਤਕੀ
ਸੁਖਵਿੰਦਰ ਸਿੰਘ ਹੈ ਜੀ, ਇਹ ਵਾਰਡ ਨੰਬਰ 8 ਹੈ ਜੀ। ਇਹ ਸੰਗਤ ਸੰਗਤ ਮੰਡੀ ਨਗਰ ਕੌਂਸਲ ਦੇ ਵਿੱਚ ਪੈਂਦਾ ਜੀ। ਸਾਡੀ ਇਹ ਗਲੀ ਦਾ ਮਾਮਲਾ ਹੈ ਜੀ, ਪਿਛਲੇ 2 ਸਾਲ ਤੋਂ ਇਹ ਨਾ ਬਣੀ ਹੈ ਤੇ ਇਹਦਾ ਬੁਰਾ ਹਾਲ ਹੈ ਜੀ। ਜਿਹੜੀਆਂ ਪੁਰਾਣੀਆਂ ਇੱਟਾਂ ਸੀ ਉਹ ਵੀ ਪੱਟ ਕੇ ਲੈ ਗਏ, ਨਾ ਹੀ ਇਹ ਦੁਬਾਰਾ ਬਣਾਈਆਂ। ਸਾਡੀ ਤਾਂ ਮੰਗ ਇਹੀ ਹੈ ਜੀ ਇਹਨੂੰ ਦੁਬਾਰਾ ਸੁਧਾਰ ਕਰਕੇ ਇਹਨੂੰ ਗਲੀ ਨੂੰ ਬਣਾਇਆ ਜਾਵੇ। ਬਾਕੀ ਇਹਦੇ ਵਿੱਚ ਜਾਣੀ ਕਿ ਸਾਡੀ ਸੰਗਤ ਮੰਡੀ ਦੇ ਵਿੱਚ ਪੀਣ ਵਾਲੇ ਪਾਣੀ ਦਾ ਇੱਥੇ ਜਿਹੜੀ ਇਸ ਵਾਰਡ ਦੇ ਵਿੱਚ ਉਹ ਵੀ ਬ- ਬਹੁਤ ਬੁਰਾ ਹਾਲ ਹੈ ਤੇ ਬਿਮਾਰੀਆਂ ਫੈਲਣ ਦਾ ਡਰ ਹੈ। ਸਾਡੀ ਤਾਂ ਇਹੀ ਮੰਗ ਹੈ ਜੀ ਨਗਰ ਕੌਂਸਲ ਤੋਂ ਵੀ ਇਹਨੂੰ ਦੁਬਾਰਾ ਬਣਾਇਆ ਜਾਵੇ ਤੇ ਇਹਦੇ ਸੁਧਾਰ ਕੀਤਾ ਜਾਵੇ।
ਪਰ ਮਾਮਲਾ ਜੀ ਸਾਡੀ ਗਲੀ ਪੱਟ ਕੇ ਲੈ ਗਏ, ਇੱਟੋ ਇੱਟ ਸਾਡੇ ਚੱਕ ਕੇ ਲੈ ਗਏ 12 ਚੋਂ, ਤੇ ਵੀ ਨਵੀਆਂ ਤਾਂ ਲਾਉਣੀਆਂ ਕਿ ਸਾਡੀਆਂ ਪੁਰਾਣੀਆਂ ਵੀ ਚੱਕ ਕੇ ਲੈ ਗਏ।
ਕੀ ਮਾਮਲਾ ਕੀ ਹੈ?
ਗਲੀਆਂ ਦੇ ਵਿੱਚ ਅਸੀਂ ਡਿੱਗਦੇ ਫਿਰਦੇ, ਮੀਂਹ ਕਣੀ ਜਦੋਂ ਆ ਜਾਂਦਾ।
ਕਿੰਨਾ ਚਿਰ ਹੋ ਗਿਆ ਇਹ ਪੱਟੀਆਂ ਨੂੰ?
ਦੋ ਸਾਲ ਹੋ ਗਏ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਸਾਡੀ ਜੇ ਨਵੀਂ ਨਹੀਂ ਬਣਾਉਣੀ, ਸਾਡੀ ਪੁਰਾਣੀ ਉਸੇ ਤਰ੍ਹਾਂ ਹੀ ਬਣਾ ਦੇਣ,
ਵੀ ਗਲੀ ਵੀ ਬਣਨੀ ਚਾਹੀਦੀ ਸੀ।
ਗਲੀ ਵੀ ਬਣਨੀ ਚਾਹੀਦੀ।
ਬੋਲਦੇ ਆ ਜੀ, ਇਹ ਵਾਰਡ ਨੰਬਰ 8 ਚ ਆਉਂਦਾ ਜੀ। ਇਹ ਇਹ ਗਲੀ ਪੱਟ ਕੇ ਲੈ ਗਈ ਜੀ, ਮੁੜ ਕੇ ਬਣਾਈ ਨਹੀਂ ਜੀ ਗਲੀ। ਸਾਡੇ ਉਹ ਜਿਹੜਾ ਪਾਣੀ ਆਉਂਦਾ ਨਾਲੀਆਂ ਦਾ ਸਾਡੀ ਕੰਧਾਂ 'ਚ ਪਈ ਜਾਂਦਾ ਜੀ ਤੇ ਮੁੜ ਕੇ ਇੱਥੇ ਰਾਤ ਬਰਾਤੇ ਬੰਦੇ ਡਿੱਗੀ ਜਾਂਦੇ ਆ ਕੇ। ਇਹ ਸਾਡੀ ਤਾਂ ਇਹੀ ਮੰਗ ਆ ਵੀ ਇਹ ਅ, ਜਾਂ ਤਾਂ ਇਹ- ਉਹੀ ਇੱਟਾਂ ਲਾ ਕੇ ਇੱਥੇ ਬਣਾ ਦੇਣ ਪੱਕੀ ਗਲੀ ਸਾਡੀ ਪੁਰਾਣੀਆਂ ਲਾ ਦੇਣ, ਸਾਡੀ ਗਲੀ ਤਾਂ ਬਣ ਜੇ।
ਆ ਨਵੀਆਂ ਨਹੀਂ ਲਾਉਣੀਆਂ ਪੁਰਾਣੀਆਂ ਹੀ ਲਾ ਦੇਣ।
ਕਿੰਨਾ ਚਿਰ ਹੋ ਗਿਆ ਪੱਟੀ ਨੂੰ
ਜਿਹੜੀਆਂ ਲੈ ਗਏ।
ਇਹ 2 ਸਾਲ ਹੋ ਗਏ ਜੀ।
ਤੁਹਾਡੀ ਹੁਣ ਮੰਗ ਕੀ ਹੈ?
ਮੰਗ ਸਾਡੀ ਇਹ ਜੀ ਵੀ ਜਾਂ ਤਾਂ ਸਾਡੀ ਗਲੀ ਬਣ ਜੇ ਜੀ
ਇਸ ਬਾਰੇ ਜਦੋਂ ਨਗਰ ਕੌਂਸਲ ਦੇ ਪ੍ਰਧਾਨ ਦਾ ਪੱਖ ਲਿਆ ਤਾਂ ਉਸਨੇ ਵੀ ਕੀ ਕਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਅ, ਕੌਂਸਲ ਵਾਰਡ ਨੰਬਰ 8 ਦੇ ਲੋਕ ਹੈ ਜਿਹੜੇ ਉਹ ਬਿਲਕੁਲ ਸਹੀ ਕਹਿ ਰਹੇ ਆ। ਇਹ ਤੇ ਇਹਦਾ ਜਿਹੜਾ ਠੇਕਾ ਹੋਇਆ ਸੀ ਨਵੀਂ ਬਣਾਉਣ ਦਾ ਦੀ ਬਘੇਲ ਚੜ੍ਹਤ ਸਿੰਘ ਸੁਸਾਇਟੀ ਨੂੰ ਹੋਇਆ ਸੀ, ਪਰ ਉਹ ਠੇਕੇਦਾਰ ਗਲੀ ਪੱਟ ਗਿਆ ਵੀ ਮੈਂ ਨਵੀਂ ਬਣਾਉਣਾ ਹੈ ਤੇ ਮੁੜ ਕੇ ਆਇਆ ਨਹੀਂ, ਤੇ ਇਸ ਕਰਕੇ ਲੋਕ ਬਹੁਤ ਭਾਰੀ ਤਕਲੀਫ 'ਚ ਹੈ। ਤੇ ਇਸ ਵਾਸਤੇ ਮੈਂ ਯੂ ਸਾਹਿਬ ਨੂੰ ਵੀ ਲਿਖਤਾ ਤੇ ਅਸੀਂ ਮਤਾ ਵੀ ਪਾ ਕੇ ਉਹਨੂੰ ਬਲੈਕ ਲਿਸਟ ਕਰਕੇ ਕਾਨੂੰਨ ਅਨੁਸਾਰ ਤੇ ਕਾਰਵਾਈ ਕਰਾਂਗੇ ਤੇ ਉਹਦੀ ਜਿਹੜੀ ਅਰਨੈਸਟ ਮਨੀ ਉਹਨੂੰ ਜ਼ਬਤ ਕਰਾਂਗੇ, ਤੇ ਇਹਦੇ ਵਾਸਤੇ ਵੀ ਤੇ ਨਵਾਂ ਟੈਂਡਰ ਲਾ ਕੇ ਤੇ ਜਲਦ ਤੋਂ ਜਲਦ ਇਹਨੂੰ ਗਲੀ ਨੂੰ ਦੁਬਾਰਾ ਨਵੀਂ ਬਣਾਇਆ ਜਾਊ।
ਲੋਕਾਂ ਦੀ ਮੰਗ ਹੈ ਪੀਣ ਵਾਲਾ ਪਾਣੀ ਵੀ ਸਾਨੂੰ ਸ਼ੁੱਧ ਪਿਆ।
ਪੀਣ ਵਾਲਾ ਪਾਣੀ ਜੀ ਬਠਿੰਡਾ ਦੀ water supply and sanitation sewerage board ਦੇ ਅੰਡਰ ਬਠਿੰਡਾ ਦੇ ਆਉਂਦਾ ਹੈ, ਇਹ ਸਾਡੇ ਅੰਡਰ 'ਚ ਹੈ ਨਹੀਂ, ਪਰ ਫਿਰ ਵੀ ਅਸੀਂ ਇਹਦੀ ਮੈਂ ਐਕਸੀਅਨ ਸਾਹਿਬ ਨਾਲ ਅੱਜ ਗੱਲ ਕਰਕੇ ਬਠਿੰਡੇ ਇਹਦੀ ਚੈੱਕ ਕਰਾਵਾਂਗੇ ਕਿੱਥੇ ਕਿੱਥੇ ਲੀਕੇਜ ਹੈ ਜਾਂ ਕਿੱਥੇ ਸੀਵਰੇਜ ਦਾ ਪਾਣੀ ਵਾਲਾ ਕੀ ਪ੍ਰੋਬਲਮ ਆ, ਉਹਨੂੰ ਵੀ ਜਲਦੀ ਦਰੁਸਤ ਕਰਾਵਾਂਗੇ।